ਦੇਖੋ ਜੀ, ਅੱਜ ਮੁਲਕ ਦੀ ਅਠਾਰ੍ਹਵੀਂ ਸੰਸਦ ਦਾ ਲਾਸਟ ਗੇੜ, ਸੱਤਵੀਂ ਜਿਹੜਾ ਲਾਸਟ ਹੈਗਾ, ਉਹਦੀ VOTING ਹੋ ਰਹੀ ਆ। ਮੈਂ ਸਟਾਰ ਕੰਪੇਨਰ ਦੇ ਤੌਰ ਤੇ ਸਾਰੇ ਪੰਜਾਬ 'ਚ ਘੁੰਮਿਆ ਔਰ ਕਲਸਟਰ ਦੇ ਇੰਚਾਰਜ ਦੇ ਨਾਤੇ ਮੈਂ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਖਾਸ ਕਰਕੇ ਅਨੰਦਪੁਰ ਸਾਹਿਬ, ਲੋਕਾਂ 'ਚ ਬਹੁਤ ਜੋਸ਼ ਆ। ਅੰਡਰ ਕਰੰਟ ਲੋਕੀ ਆ ਵੋਟ ਪਾਉਣ ਆਏ ਆ। ਬਹੁਤ ਚੰਗੀ ਗੱਲ ਆ ਕਿ ਮਤ ਦਾ ਜਿਹੜਾ ਦਾਨ ਆ, ਆਪਾਂ ਨੂੰ ਵੋਟ ਪਾਉਣੀ ਚਾਹੀਦੀ ਆ। ਅੱਜ ਮੈਂ ਆਪਦੀ ਕਰਮ ਭੂਮੀ ਬਰਨਾਲੇ ਦੇ ਵਿੱਚ ਵੋਟ ਪਾਉਣ ਆਇਆ ਸਾਰੇ ਪਰਿਵਾਰ ਦੇ ਨਾਲ। ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਮੈਂ ਬਰਨਾਲੇ ਆ ਕੇ ਆਪਦੇ ਲੋਕਾਂ ਨੂੰ ਮਿਲਦਾ ਔਰ ਇੰਨੀਆਂ ਵਧੀਆ ਵੋਟਾਂ ਦਾ ਇੰਤਜ਼ਾਮ ਹੈਗਾ। ਮੈਂ ਐਡਮਿਨਿਸਟ੍ਰੇਸ਼ਨ ਨੂੰ ਵੀ ਵਧਾਈ ਦਿੰਦਾ ਕਿ ਬਹੁਤ ਵਧੀਆ ਅਰੇਂਜਮੈਂਟ ਕੀਤਾ ਸਾਰੀਆਂ ਵੋਟਾਂ ਦਾ।